ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਨਾਨੋ ਹਰਨੀ ਰੋਜ਼ਾਨਾ ਦੀ ਤਰ੍ਹਾਂ ਅੱਜ ਵੀ ਸੜਕ ਦੇ ਕੰਢੇ 'ਤੇ ਨਾਲੀ ਸੀਗੀ ਅਤੇ ਘਾਹ ਸੀ, ਜਿੰਨਾ ਵੀ ਘਾਹ ਸਾਰਾ ਹੀ ਇਹਨੂੰ ਖਰੋਚ ਕੇ, ਵੱਢ ਕੇ, ਰੇਹੜੀ 'ਤੇ ਪਾ ਕੇ ਸਾਰਾ ਇੱਕ ਥਾਂ 'ਤੇ ਸੁੱਟਤਾ। ਇਹ ਨਵੇਂ ਬਣੇ ਸਰਪੰਚ ਸਾਡੇ ਸਰਬਜੀਤ ਸਿੰਘ ਸੋਨੀ, ਇਹ ਵੱਧ ਤੋਂ ਵੱਧ ਆਪ ਵੀ ਕੰਮ ਕਰਦੇ ਨੇ, ਪਹਿਲਾਂ ਵੀ ਕਰਦੇ ਸੀ, ਹੁਣ ਸਗੋਂ ਸਰਪੰਚ ਬਣ ਗਏ ਜਦੋਂ ਦੇ ਉਦੋਂ ਦੇ ਜ਼ਿਆਦਾ ਕਰਦੇ ਨੇ। ਬਾਕੀ ਇਹ ਸਾਡੇ ਪਿੰਡ ਦੇ ਡਾਕਟਰ ਮਾਨੂ ਡਿਊਟੀ 'ਤੇ ਚੱਲੇ ਸਵੇਰੇ ਸਵੇਰੇ। ਅਤੇ ਇਹ ਸਾਡੇ ਯੂਥ ਪਿੰਡ ਦਾ ਬਹੁਤ ਹੈਲਪ ਕਰਦੇ ਸਾਡੇ ਨਾਲ। ਇਹ ਸਾਬਕਾ ਸਰਪੰਚ ਹਰਧੀਰ ਸਿੰਘ ਜੀ, ਇਹ ਵੀ ਨਾਲ ਸੀਗੇ ਅੱਜ। ਅਤੇ ਸਾਰੀ ਅੱਜ ਸਫਾਈ ਕੀਤੀ ਸੜਕ ਦੇ ਨਾਲ ਨਾਲ, ਬਾਕੀ ਰੋਜ਼ਾਨਾ ਹੀ ਕਰੀਦੀ ਆ। ਅਤੇ ਰੋਜ਼ ਰੋਜ਼ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ। ਅਤੇ ਤੁਸੀਂ ਵੀ ਸਾਰੇ ਸਾਡੇ ਨਾਲ ਹੈਲਪ ਕਰਾਓ ਅਤੇ ਪਿੰਡ ਦੀ ਨੁਹਾਰ ਬਦਲੀਏ ਆਪਾਂ।